E tu ਮੈਂ ਪੰਜਾਬੀ ਸਿਲੈਕਟ ਕਰਕੇ ਜੇ ਅੱਗੇ ਚੱਲਦਾ ਆਂ ਤਾਂ ਇਹ ਵੈਲਕਮ ਮੈਸੇਜ ਤੋਂ ਬਾਅਦ ਤੁਹਾਡੇ ਤੋਂ ਜਾਣਕਾਰੀ ਮੰਗੂਗਾ ਕਿ ਕਿਸ ਟਾਈਪ ਦੀ ਜਾਣਕਾਰੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜੇ ਮੈਂ ਜਨਤਕ ਸੁਰੱਖਿਆ ਬਾਰੇ ਇੱਕ ਜਾਣਕਾਰੀ ਸਿਲੈਕਟ ਕਰ ਲੈਂਦਾ ਹਾਂ ਤਾਂ ਇਸ ਜਾਣਕਾਰੀ ਤੋਂ ਬਾਅਦ ਉਹ ਡਿਟੇਲ ਮੰਗੂਗਾ ਕਿ ਕਿਸ ਕਿਸ ਟਾਈਪ ਦੀ ਅੱਗੇ ਜਾਣਕਾਰੀ ਡਰਗ ਸਪਲਾਈ ਬਾਰੇ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਕਿ ਤੁਹਾਡੇ ਏਰੀਆ ਚ ਕੋਈ ਡਰਗ ਸਪਲਾਈ ਕਰਦਾ ਹੈ ਕੋਈ ਫਲਾਣਾ ਬੰਦਾ ਹੈ ਜਿਹੜਾ ਇਸ ਧੰਦੇ ਦੇ ਵਿੱਚ ਲੱਗਿਆ ਹੈ ਤੇ ਤੁਹਾਡੇ ਏਰੀਆ ਨੂੰ ਖਰਾਬ ਕਰ ਰਿਹਾ ਹੈ ਤੁਸੀਂ ਉਹਦੇ ਬਾਰੇ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ ਇਹ ਸਿਲੈਕਟ ਕਰਨ ਤੋਂ ਬਾਅਦ ਉਹਦਾ ਨਾਮ ਮੰਗੂਗਾ ਤੁਸੀਂ ਉਹਦਾ ਨਾਮ ਕੁਝ ਵੀ ਫਿਲ ਕਰਤਾ ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਪੂਰੀ ਚੀਜ਼ ਫਿਲ ਕਰਨੀ ਹੈ ਉਹਦੇ ਫਾਦਰ ਨੇਮ ਤੁਸੀਂ ਫਿਲ ਕਰਤਾ ਤੇ ਉਹਦਾ ਪਤਾ ਮੰਗੂਗਾ ਕਿਹੜੇ ਜ਼ਿਲ੍ਹੇ ਦਾ ਉਹ ਰਹਿਣ ਵਾਲਾ ਹੈ ਮੈਂ ਤੇ ਕੋਈ ਵੀ ਇੱਕ ਜ਼ਿਲ੍ਹਾ ਸਿਲੈਕਟ ਕਰ ਲੈਣਾ ਬੇਸਿਕਲੀ ਉਹਦੀ ਹਰ ਇਨਫੋਰਮੇਸ਼ਨ ਉਹ ਪੂਰੀ ਡਿਟੇਲ ਮੰਗੂਗਾ ਕਿਹੜੇ ਤਹਾਣੇ ਦਾ ਰਹਾਇਸ਼ੀ ਹੈ ਕਿਹੜੇ ਤਹਾਣੇ ਦਾ ਏਰੀਆ ਚਪੈਂਦਾ ਮੈਂ ਜਨਾਲਾ ਸਿਲੈਕਟ ਕੀਤਾ ਇਸ ਤੋਂ ਬਾਅਦ ਉਹ ਅੱਗੇ ਫੋਨ ਨੰਬਰ ਔਰ ਬਾਕੀ ਐਡਰੈਸ ਦੀ ਡਿਟੇਲ ਮੰਗੂਗਾ ਗਲੀ ਨੰਬਰ ਜਾਂ ਹੋਰ ਜੇ ਕੋਈ ਤੁਹਾਡੇ ਕੋਲ ਡਿਟੇਲ ਹੈਗੀ ਹੈ ਤੁਸੀਂ ਸ਼ੇਅਰ ਕਰੋ ਮੈਂ ਤਾਂ ਲਿਖ ਦਿੰਦਾ ਹਾਂ ਕੋਈ ਨਹੀਂ ਕਿ ਸਾਡੇ ਕੋਲ ਹਜੇ ਕੋਈ ਡਿਟੇਲ ਨਹੀਂ ਹੈ ਅਕਿਉ ਮੋਬਾਈਲ ਨੰਬਰ ਮੰਗ ਰਿਹਾ ਮੋਬਾਈਲ ਨੰਬਰ ਮੈਂ ਫਿਲ ਕਰਦਾ ਹਾਂ ਤੇ ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਸਾਡੇ ਲਈ ਸਾਰੀ ਇਹੀ ਮੇਨ ਇੰਪੋਰਟੈਂਟ ਚੀਜ਼ ਹੈ ਤੁਸੀਂ ਉਹਦੇ ਬਾਰੇ ਜਿੰਨੀ ਵੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋਗੇ ਅਸੀਂ ਉਸ ਤੇ ਐਕਸ਼ਨ ਲਵਾਂਗੇ ਐਕਸ਼ਨ ਲੈਣ ਤੋਂ ਬਾਅਦ ਤੁਹਾਨੂੰ ਰਿਵਰਟ ਬੈਕ ਵੀ ਕਰਾਂਗੇ ਇਸ ਤੋਂ ਤੁਹਾਨੂੰ ਇਹ ਵੀ ਪਤਾ ਲੱਗੂਗਾ ਵੀ ਤੁਹਾਡੇ ਦਿੱਤੀ ਜਾਣਕਾਰੀ ਤੇ ਕੀ ਐਕਸ਼ਨ ਹੋਇਆ ਤੇ ਤੁਸੀਂ ਸਾਡੇ ਨਾਲ ਕੋਈ ਵੀਡੀਓ ਸ਼ੇਅਰ ਕਰ ਸਕਦੇ ਹੋ ਆਡੀਓ ਸ਼ੇਅਰ ਕਰ ਸਕਦੇ ਹੋ ਜਿਸ ਦੇ ਨਾਲ ਸਾਨੂੰ ਹੈਲਪ ਹੋਊਗੀ ਉਸ ਬੰਦੇ ਨੂੰ ਟਰੇਸ ਕਰਨ ਲਈ ਤਕਰੀਬਨ ਮੈਨੂੰ ਲੱਗਾ ਘੰਟਾ ਡੇਢ ਘੰਟਾ ਹੋ ਗਿਆ ਹੁਣ ਨੰਬਰ ਜਾਰੀ ਕੀਤਾ ਕਿ ਹੁਣ ਤੱਕ ਕੁਝ ਲੋਕਾਂ ਨੇ ਸੰਪਰਕ ਕੀਤਾ ਤੁਹਾਡੇ ਨਾਲ ਕੋਈ ਕੰਪਲੇਂਟਸ ਆਈਆਂ ਜਾਂ ਅਜੇ ਕੰਪਲੇਂਟਸ ਰਿਸੀਵ ਹੋ ਰਹੀਆਂ ਐ ਅਹੀਂ ਤੁਹਾਡੇ ਨਾਲ ਐਕਸ਼ਨ ਲੈਣ ਤੋਂ ਬਾਅਦ ਫੋਰ ਸ਼ੋਰ ਜਲਦੀ ਸ਼ੇਅਰ ਕਰਾਂਗੇ ਉਹਨਾਂ ਦੀ ਆਈਡੈਂਟੀਟੀ ਨਹੀਂ ਪੁੱਛਣੀ ਵੈਸੇ ਮੈਨੂੰ ਤੁਹਾਨੂੰ ਰਿਸਪੌਂਸ ਹੋਣਾ ਸ਼ੁਰੂ ਹੋ ਗਿਆ ਥੋੜੇ ਇਹ ਨੰਬਰ ਫਲੈਸ਼ ਕਰਨ ਤੋਂ ਬਾਅਦ ਹੁਣ ਸਾਨੂੰ ਕਾਫੀ ਕੰਪਲੇਂਟਸ ਰਿਸੀਵ ਹੋ ਚੁੱਕੀਆਂ ਐ ਇਸ ਚੀਜ਼ ਨੂੰ ਲੈ ਕੇ ਜਰੂਰ ਹੁੰਦਾ ਲੋਕਾਂ ਨੂੰ ਅंसारी ਜੀ ਕਿ ਸਾਡੀ ਆਈਡੈਂਟੀਟੀ ਨਾ ਰਿਵੀਲ ਹੋ ਜੇ ਕਿਉਂਕਿ ਗਰਾਊਂਡ ਤੇ ਜਦੋਂ ਲੋਕ ਵਿਚਰਦੇ ਆ ਬੰਦੇ ਨੂੰ ਪਤਾ ਹੁੰਦਾ ਕਿ ਸਾਡੇ ਮੁਹੱਲੇ ਦੇ ਵਿੱਚ ਕੀ ਹੋ ਰਿਹਾ ਹੈ ਸਾਡੇ ਇਲਾਕੇ ਦੇ ਵਿੱਚ ਕੀ ਹੋ ਰਿਹਾ ਪਰ ਲੋਕ ਡਰਦੇ ਆ ਕਿ ਕਿਤੇ ਸਾਡੀ ਆਈਡੈਂਟੀਟੀ ਨਾ ਰਿਵੀਲ ਹੋ ਜੇ ਸਾਡੀ ਜਾਣਕਾਰੀ ਨਾ ਪਤਾ ਲੱਗ ਜੇ ਜਾਂ ਪੁਲਿਸ ਨੂੰ ਨਾ ਦੱਸ ਦੇ ਜਾਂ ਕੋਈ ਹੋਰ ਨਾ ਦੱਸ ਦੇ ਕਿ ਭਾਈ ਕਿਸ ਨੇ ਸ਼ਿਕਾਇਤ ਸਾਡੀ ਕੀਤੀ ਇਹ ਇਸ ਚੀਜ਼ ਨੂੰ ਲੈ ਕੇ ਤੁਸੀਂ ਸ਼ੋਰ ਕਰਦੇ ਹੋ ਕਿ ਕਿਸੇ ਦੀ ਜਾਣਕਾਰੀ ਨਹੀਂ ਸ਼ੇਅਰ ਕੀਤੀ ਜਾਊ ਕਿਸੇ ਨਾਲ ਕਿ ਜਾਣਕਾਰੀ ਇਨਫੋਰਮੇਸ਼ਨ ਤੁਹਾਡਾ ਨਸ਼ਾ ਤਸਕਰੀ ਕਰਨ ਵਾਲੇ ਦੀ ਕਿਸ ਨੇ ਸਾਂਝੀ ਕੀਤੀ ਹੈ ਇਸ ਚੀਜ਼ ਲਈ ਅਸੀਂ ਸਾਰੇ ਆ ਨਾਲ ਅ ਮਤਲਬ ਸਿਉਰਟੀ ਤੁਹਾਨੂੰ ਦਿੰਦੇ ਆ ਕਿ ਅਸੀਂ ਕਦੇ ਵੀ ਕਿਸੇ ਦੀ ਵੀ ਇਨਫੋਰਮੇਸ਼ਨ ਲੀਕ ਨਹੀਂ ਹੋਣ ਦੇਵਾਂਗੇ ਨਾ ਹੀ ਉਹ ਇਨਫੋਰਮੇਸ਼ਨ ਸਾਡੇ ਕੋਲ ਆਊਗੀ ਈਵਨ ਤੁਸੀਂ ਜਿਹੜੀ ਵੀ ਕੰਪਲੇਨੈਂਟ ਹੈਗਾ ਹੈ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈ ਅਸੀਂ ਉਹਨੂੰ ਲੀਕ ਵੀ ਨਹੀਂ ਕਰ ਸਕਦੇ ਸਾਡੇ ਕੋਲ ਸਿਰਫ ਉਹ ਇਨਫੋਰਮੇਸ਼ਨ ਆਊਗੀ ਜਿਹੜੀ ਤੁਸੀਂ ਸ਼ੇਅਰ ਕਰ ਰਹੇ ਹੋ ਜਿਹੜੀ ਤੁਸੀਂ ਫਿਲ ਕਰਕੇ ਸਾਡੇ ਨਾਲ ਭੇਜ ਰਹੇ ਹੋ ਜੇ ਨੰਬਰ ਤੁਸੀਂ ਫਿਲ ਕਰਕੇ ਦੇ ਰਹੇ ਹੋ ਉਹ ਨੰਬਰ ਸਾਡੇ ਕੋਲ ਹੈਗਾ ਕਿਹੜੇ ਬੰਦੇ ਕੰਪਲੇਨਟ ਕਰ ਰਹੇ ਆ ਉਹ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ ਔਰ ਜਿਹੜੀ ਵੀਡੀਓ ਆਊਗੀ ਉਹਦੇ ਉਹਨੂੰ ਤੁਸੀਂ ਫਿਰ ਆਪਦੇ ਲੈਵਲ ਤੇ ਵੈਰੀਫਾਈ ਕਰੋਗੇ ਔਰ ਉਸ ਤੋਂ ਬਾਅਦ ਫ੍ਰੈਕਸ਼ਨ ਹੋਏਗਾ ਇਹ ਪੂਰੀ ਟੀਮ ਇਸੇ ਲਈ ਇੱਥੇ ਅਵੇਲੇਬਲ ਹੈ ਕਿ ਵੀਡੀਓ ਆਡੀਓ ਤੁਸੀਂ ਜੋ ਵੀ ਸ਼ੇਅਰ ਕਰੋਗੇ ਉਸ ਅਸੀਂ ਇੱਥੇ ਵੈਰੀਫਾਈ ਕਰਾਂਗੇ ਉਹਨੂੰ ਚੈੱਕ ਕਰਕੇ ਜੇ ਉਹਤੇ ਐਕਸ਼ਨ ਲੈਣ ਵਾਲਾ ਹੈ ਐਕਸ਼ਨ ਲਵਾਂਗੇ ਜੇ ਕੋਈ ਬਿਲਕੁਲ ਹੀ ਵੇਸਟੇਜ ਹੈ ਤਾਂ ਉਸ ਚੀਜ਼ ਤੇ ਡਿਫਰੈਂਟ ਐਕਸ਼ਨ ਲਿਆ ਜਾਊਗਾ ਤਾਂ ਕਿਤਾ ਐਨਟੀਐਫ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਹੈ ਨੰਬਰ ਬਕਾਇਦਾ ਤੌਰ ਤੇ ਜਾਰੀ ਕੀਤਾ ਗਿਆ ਪੂਰਾ ਇਹ ਕੰਟਰੋਲ ਰੂਮ ਆ ਔਰ ਇੱਥੇ ਸਾਰੀਆਂ ਸ਼ਿਕਾਇਤਾਂ ਰਿਸੀਵ ਹੋਣੀਆਂ ਇੱਥੇ ਸਾਰੀਆਂ ਸ਼ਿਕਾਇਤਾਂ ਆਉਣਗੀਆਂ ਔਰ ਉਸ ਤੋਂ ਬਾਅਦ ਫਿਰ ਜਿਸ ਤਰੀਕੇ ਨਾਲ ਇਹਨਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਹੈ ਇਹਨਾਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਕੋਲ ਸ਼ਿਕਾਇਤਾਂ ਆਉਣਗੀਆਂ ਕਿਵੇਂ WhatsApp ਚੈਟਬੋਟ ਕੰਮ ਕਰੇਗਾ ਔਰ ਪੂਰਾ ਦਾ ਪੂਰਾ ਇਹ ਕੰਟਰੋਲ ਰੂਮ ਇਸੇ ਤੇ ਵਰਕ ਕਰੇਗਾ ਨਸ਼ਾ ਤਸਕਰੀ ਦੇ ਖਿਲਾਫ ਇੱਕ ਵੱਡੀ ਮੁਹਿੰਮ ਕਿਹਾ ਜਾ ਸਕਦਾ ਹੈ ਕਿ ਬੀਡੀ ਹੈ ਮੁੱਖ ਮੰਤਰੀ ਪਗਵੰਤ ਮਾਨ ਹੁਣਾ ਨੇ ਔਰ 800 ਜਣੇ ਇਸ ਪੂਰੀ ਟੀਮ ਦੇ ਵਿੱਚ ਸ਼ਾਮਲ ਹੋਣ ਕੇ ਪੂਰੇ ਪੰਜਾਬ ਦੇ ਵਿੱਚੋਂ ਵਕਫ ਵਕ ਥਾਵਾਂ ਤੋਂ ਸ਼ਿਕਾਇਤਾਂ ਆਉਣ ਗਿਆ ਜਿਨ੍ਹਾਂ ਦਾ ਜਿਨ੍ਹਾਂ ਦੇ ਉੱਪਰ ਐਕਸ਼ਨ ਹੁੰਦਾ ਹੋਇਆ ਨਜ਼ਰ ਆਏਗਾ ਖਾਸ ਤੌਰ ਤੇ ਜਿਹੜੀ ਚੀਜ਼ ਦਾ ਲੋਕਾਂ ਨੂੰ ਇੱਕ ਚੀਜ਼ ਦਾ ਡਰ ਹੁੰਦਾ ਹੈ ਕਿ ਸਾਡੀ ਜੋ ਸਾਡਾ ਨਾਮ ਜਾਂ ਸਾਡਾ ਪਤਾ ਨਾ ਰਿਵੀਲ ਹੋ ਜੇ ਔਰ ਨਸ਼ਾ ਤਸਕਰ ਜੋ ਨੇ ਉਹ ਸਾਡੇ ਤੇ ਕੋਈ ਹਮਲਾ ਨਾ ਕਰਵਾ ਦੇਣ ਇਸ ਤਰ੍ਹਾਂ ਦਾ ਆਮ ਤੌਰ ਤੇ ਡਰ ਹੁੰਦਾ ਲੋਕਾਂ ਨੂੰ ਤਾਂ ਉਸ ਨੂੰ ਲੈ ਕੇ ਇਹਨਾਂ ਨੇ ਸ਼ੋਰਟੀ ਦਿੱਤੀ ਹੈ ਸ਼ੋਰ ਕੀਤਾ ਕਿ ਕਿਸੇ ਦੀ ਵੀ ਆਈਡੈਂਟੀ ਰਿਵੀਲ ਨਹੀਂ ਕੀਤੀ ਜਾਏਗੀ ਔਰ ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਮਹੱਲੇ ਦੇ ਵਿੱਚ ਕੋਈ ਸ਼ਾ ਤਸਕਰੀ ਕਰਦਾ ਤਾਂ ਜਰੂਰ ਇਹ ਨੰਬਰ ਆਪਣੇ ਫੋਨ ਦੇ ਵਿੱਚ ਸੇਵ ਕਰ ਲਓ ਔਰ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਓ ਕੈਮਰਾ ਪ੍ਰਸੰਤ ਦਵਿੰਦਰ ਦੇ ਨਾਲ ਵਿਕਰਮ ਸਿੰਘ ਪ੍ਰੂ ਪੰਜਾਬ ਟੀਵੀ